ਚ ਲਵਾ ਦੇ, ਆ ਰੋਡ 'ਚ ਲਾ ਦੇ ਗੱਡੀਆਂ।
ਇੱਥੇ ਆ ਜਰਾ ਲੱਗੇ ਇੱਕ ਜਾਵੇ ਸਿੱਧੀ ਫੋਟੋ ਅੰਮ੍ਰਿਤਸਰ ਨੂੰ।
ਇਹਨਾਂ ਕਿਸਾਨਾਂ ਦੀ ਗੱਲ ਨਹੀਂ ਸੁਣ ਰਿਹਾ ਤੇ ਪ੍ਰਸ਼ਾਸਨ ਦੀ ਨਲਾਇਕੀ ਹੈ ਜੋ ਸਾਨੂੰ
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਲੰਧਰ ਵਿਖੇ ਟਰੈਵਲ ਏਜੰਟਾਂ ਦੇ ਵਿਰੁੱਧ ਰੋਡ ਜਾਮ ਕਰਕੇ ਬੈਠੇ ਆ।
ਜਾਬਤੇ ਦੇ ਵਿੱਚ ਰਹਿਣਾ ਹੈ,
ਪ੍ਰਸ਼ਾਸਨ ਦੀ ਕੋਈ ਸੁਣਵਾਈ ਨਾ ਹੋਣ ਦੇ ਬਾਵਜੂਦ ਇਸ ਕਰਕੇ ਅਸੀਂ ਰੋਡ ਜਾਮ ਕੀਤਾ ਹੈ
ਕੋਈ ਵੀ ਆਉਂਦਾ ਹੈ
ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਸਰਕੇ।
ਬਸ ਜਾਬਤੇ ਵਿੱਚ ਬੈਠ ਕੇ ਰਹਿਣਾ ਹੈ ਤੇ ਜਿਹੜੇ ਵਲੰਟੀਅਰ
ਜਲੰਧਰ ਬੱਸ ਅੱਡੇ ਦੀ ਬੈਕ ਸਾਈਡ ਟਰੈਵਲ ਏਜੰਟ ਦਫ਼ਤਰ।
ਜਿਹੜੇ ਵੀ ਕਿਸੇ ਰਾਹਗੀਰ ਨਾਲ ਜਾਂ ਪ੍ਰਸ਼ਾਸਨ ਨਾਲ ਗੱਲ ਜਿਹੜੀ ਕਰਨੀ ਹੈ, ਉਹ ਸਿਰਫ ਤੇ ਸਿਰਫ ਸਾਡੇ ਆਗੂ ਕਰਨਗੇ। ਫਿਰੋਜ਼ਪੁਰ ਦੇ ਆਗੂ ਖੜੇ ਨੇ, ਜ਼ਿਲ੍ਹਾ ਤਰਨਤਾਰਨ ਦੇ ਆਗੂ ਸਾਡੇ ਕੋਲ ਨੇ। ਬਹਿ ਜਾਓ ਆਰਾਮ ਨਾਲ, ਜਾਬਤੇ ਦੇ ਵਿੱਚ ਬਹਿ ਕੇ ਕਰਨਾ ਸਾਰਾ ਇਹ ਰੋਸ ਪ੍ਰਦਰਸ਼ਨ ਤੋਂ ਆਪਾਂ ਨੂੰ ਮਜਬੂਰ ਕੀਤਾ ਗਿਆ। ਪ੍ਰਸ਼ਾਸਨ ਦੀ ਨਲਾਇਕੀ ਹੈ। ਇਹ ਗੱਡੀ ਟੈਂਪੂ ਵਾਲਾ ਵੀਰ ਜਿਹੜਾ ਪਹੁੰਚੇ ਉੱਤੇ, ਟੈਂਪੂ ਵਾਲਾ।